ਗਲਤੀ ਤਾਂ ਸਾਰੀ ਮੇਰੀ ਆ। ਇੱਕ ਨੂੰਹ ਹੋਣਾ ਪਾਪ ਆ। ਬਿਮਾਰ ਹੋ ਕੇ ਵੀ ਮੈਂ ਸਾਰਾ ਕੰਮ ਕੀਤਾ, ਉਹ ਨਹੀਂ ਦਿਖਿਆ ਇਹਨਾਂ ਨੂੰ। ਆਣ ਕੇ ਨਿੱਕੀ ਜਿਹੀ ਗੱਲ ਤੋਂ ਲਿਆ ਕੇ ਥੱਪੜ ਮਾਰਤਾ। ਇੱਕ ਵਾਰੀ ਵੀ ਨਾ ਸੋਚਿਆ ਕਿ ਜਿੱਦਾਂ ਦੀ ਨੂੰਹ ਉੱਦਾਂ ਦੀ ਧੀ ਆ। ਸੱਚ ਹੀ ਕਹਿੰਦੇ ਆ, ਮਾਵਾਂ ਤੋਂ ਬਗੈਰ ਕੋਈ ਨਹੀਂ ਬਣਦਾ ਜੱਗ ਤੇ। ਇਹ ਝੂਠ ਵਾ ਗੱਲਾਂ ਵੀ ਸੱਸਾਂ ਵੀ ਮਾਵਾਂ ਹੁੰਦੀਆਂ ਨੇ, ਪਰ ਮਾਵਾਂ ਕੋਈ ਕੋਈ ਹੀ ਬਣਦੀਆਂ ਨੇ। ਹਰੇਕ ਘਰ ਵਿੱਚ ਇਹ ਰਿਸ਼ਤਾ ਨਹੀਂ ਹੈਗਾ। ਨੂੰਹਾਂ ਤਾਂ ਧੀਆਂ ਬਣ ਹੀ ਜਾਂਦੀਆਂ ਨੇ, ਪਰ ਕਿਸੇ ਨੂੰ ਦਿਖਦਾ ਹੀ ਨਹੀਂ ਆ।
ਨੂਰ, ਮੈਂ ਚੱਲਾ ਹੀ ਖੇਡਣ, ਤੂੰ ਆਣਾ ਤੇ ਆਇਆ।
ਨਹੀਂ ਵੀਰ, ਮੈਂ ਨਹੀਂ ਜਾਣਾ, ਤੂੰ ਜਾ। ਮੰਮਾ ਨਹੀਂ ਕਿਤੇ ਦਿਖਾਉਂਦੇ। ਚੱਲ ਇਹਦਾ ਬੈਗ ਵੀ ਚੱਕ ਕੇ ਆਉਂਦੇ ਆ, ਕੋਈ ਆ। ਮੈਨੂੰ ਲੱਗਦਾ ਮੰਮਾ ਸੁੱਤੇ ਹੋਣੇ ਆ। ਮੰਮਾ ਦਿਖ ਨਹੀਂ। ਮੰਮਾ ਜੀ, ਮੰਮਾ ਜੀ, ਮੰਮਾ ਜੀ, ਕੀ ਹੋਇਆ? ਮੰਮਾ ਜੀ, ਜਦੋਂ ਆਪਾਂ ਟਿਊਸ਼ਨ ਤੇ ਗਏ ਸੀ ਉਦੋਂ ਵੀ ਸੁੱਤੇ ਹੋਏ, ਤੇ ਹੁਣ ਆਪਾਂ ਟਿਊਸ਼ਨ ਤੋਂ ਆਏ ਆ ਤੇ ਹਜੇ ਵੀ ਸੁੱਤੇ ਹੋ।
ਕੋਈ ਗੱਲ ਨਹੀਂ ਪੁੱਤ, ਬੁਖਾਰ ਹੋਇਆ ਸੀ ਥੋੜਾ ਜਿਹਾ, ਉਹਦੇ ਨਾਲ ਚੱਕਰ ਆ ਗਏ ਆ, ਤਾਂ ਕਰਕੇ ਮੈਂ ਲੰਮੇ ਪਈ ਸੀ। ਤੂੰ ਮੇਰਾ ਪੁੱਤ ਟੈਨਸ਼ਨ ਨਾ ਲੈ, ਮੈਂ ਠੀਕ ਵਾਂ।
ਮੰਮਾ ਜੀ, ਮੈਂ ਨਾ ਤੁਹਾਨੂੰ ਰੋਟੀ ਲੈ ਕੇ ਦਿੰਦੀ ਆ ਤੇ ਤੁਸੀਂ ਰੋਟੀ ਖਾ ਕੇ ਤੇ ਫਿਰ ਦਵਾਈ ਖਾ ਲਿਓ।
ਪੁੱਤ, ਮੈਂ ਤੈਨੂੰ ਕਿਹਾ ਟੈਨਸ਼ਨ ਨਾ ਲਓ, ਅਜੇ ਸਾਰਿਆਂ ਨੇ ਰੋਟੀ ਖਾਣੀ ਆ। ਮੈਂ ਖਵਾ ਕੇ ਰੋਟੀ ਤੇ ਆਪੇ ਦਵਾਈ ਖਾ ਲੂੰਗੀ, ਨਾਲੇ ਰੋਟੀ ਵੀ ਖਾ ਲੂੰਗੀ। ਤੁਸੀਂ ਇੱਦਾਂ ਕਰੋ, ਤੁਸੀਂ ਜਾ ਕੇ ਖੇਡੋ, ਠੀਕ ਆ? ਜਾਓ ਤੁਸੀਂ ਖੇਡੋ, ਮੈਂ ਵੀ ਆ ਗਈ, ਬਸ ਰੋਟੀ ਦਿੰਨੀ ਸਾਰਿਆਂ ਨੂੰ, ਜਾਓ। ਮੰਮੀ ਨਾਲ ਗੱਲ ਕਰਾਂ, ਇੱਥੇ ਤਾਂ ਮੈਂ ਕਿਸੇ ਨੂੰ ਦੁੱਖ ਦੱਸਣ ਜੋਗੀ ਵੀ ਨਹੀਂ ਆ।
ਹਾਏ, ਕਿਹਦਾ ਫੋਨ ਆ ਗਿਆ? ਇੱਕ ਤੇ ਐਨਕ ਤੋਂ ਬਗੈਰ ਦਿਖਣਾ ਵੀ ਨਹੀਂ ਆ। ਹੈਂ, ਸੋਨੀ ਫੋਨ ਕਰਨ ਡਈ ਆ। ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ, ਠੀਕ ਠਾਕ? ਪੁੱਤ, ਕੀ ਗੱਲ ਵਾ, ਤੇਰੀ ਆਵਾਜ਼ ਬੜੀ ਢਿੱਲੀ ਜਿਹੀ ਆਉਣ ਡਈ ਆ, ਕੀ ਗੱਲ, ਠੀਕ ਵਾਂ ਤੂੰ?
ਹਾਏ, ਜੇ ਮੈਂ ਮੰਮੀ ਨੂੰ ਦੱਸ ਦਿੱਤਾ ਤੇ ਮੰਮੀ ਨੇ ਤੇ ਟੈਨਸ਼ਨ ਬੜੀ ਲੈਣੀ ਆ। ਨਹੀਂ ਨਹੀਂ, ਮੰਮੀ ਨੂੰ ਨਹੀਂ ਕੋਈ ਦੱਸਣਾ।
ਸੋਨੀ, ਕਿੱਥੇ ਚਲ ਗਈ ਆ?
ਨਹੀਂ ਨਹੀਂ ਮੰਮੀ, ਮੈਂ ਠੀਕ ਵਾ। ਨਹੀਂ, ਮੈਨੂੰ ਕੁਛ ਨਹੀਂ ਹੋਇਆ। ਨਹੀਂ ਨਹੀਂ, ਮੈਂ ਠੀਕ ਆ। ਤੁਸੀਂ ਸੁਣਾਓ, ਠੀਕ ਠਾਕ?
ਹਾਂ ਪੁੱਤ, ਮੈਂ ਤੇ ਠੀਕ ਵਾਂ। ਕੱਲ੍ਹ ਥੋੜ੍ਹਾ ਜਿਹਾ ਬੀਪੀ ਵੱਧ ਗਿਆ ਸੀ, ਹੁਣ ਤੇ ਉੱਦਾਂ ਮੈਂ ਠੀਕ ਵਾਂ। ਮੈਨੂੰ ਤੂੰ ਨਹੀਂ ਠੀਕ ਲੱਗਣ ਡਈ।
ਮੰਮੀ, ਮੈਂ ਠੀਕ ਵਾ। ਨਹੀਂ, ਮੈਨੂੰ ਕੁਛ ਨਹੀਂ ਹੋਇਆ। ਨਹੀਂ ਨਹੀਂ, ਮੈਂ ਠੀਕ ਆ। ਅੱਛਾ, ਬੀਪੀ ਵੱਧ ਗਿਆ? ਦਵਾਈ ਲਿਆਂਦੀ? ਦਵਾਈ ਟਾਈਮ ਨਾਲ ਖਾਓ।
ਹਾਂ, ਦਵਾਈ ਤੇ ਪੁੱਤ ਲਿਆਂਦੀ ਆ। ਹੋਰ ਸੁਣਾ, ਘਰੇ ਸਭ ਠੀਕ ਆ? ਪੁੱਤ, ਗੇੜਾ ਨਹੀਂ ਮਾਰਨਾ ਇੱਧਰ ਨੂੰ?
ਕੋਈ ਨਹੀਂ, ਮਾਰਾਂਗੇ ਗੇੜਾ। ਮੈਂ ਉੱਦਾਂ ਹੀ ਵਿਹਲੀ ਬੈਠੀ, ਮੈਂ ਚੱਲ ਫੋਨ ਕਰ ਲੈਂਦੀ ਹਾਂ। ਮੰਮੀ, ਸਭ ਠੀਕ ਆ। ਤੇ ਹਾਂਜੀ, ਚਲੋ ਠੀਕ ਆ, ਚੰਗਾ।
ਹਾਂ, ਚੱਲ ਠੀਕ ਆ ਪੁੱਤ, ਖਿਆਲ ਰੱਖੀ ਆਪਣਾ। ਪਤਾ ਨਹੀਂ ਕੀ ਗੱਲ ਵਾ, ਕੁੜੀ ਦੀ ਆਵਾਜ਼ ਬੜੀ ਢਿੱਲੀ, ਘਰੇ ਸਭ ਠੀਕ ਠਾਕ ਹੋਵੇ ਤਾਂ ਵੀ ਆ। ਮੇਰਾ ਤੇ ਅੱਗੇ ਬੀਪੀ ਵਧਿਆ ਸੀ, ਉੱਤੋਂ ਇਹਨੇ ਮੈਨੂੰ ਹੋਰ ਟੈਨਸ਼ਨ ਦੇ ਦਿੱਤੀ ਆ। ਹੁਣ ਮੈਂ ਕੀ ਕਰਾਂ? ਨਾ ਤੇ ਮੈਂ ਜਾਣ ਹੀ ਜੋਗੀ ਆ। ਛਿੰਦਾ ਵੀ ਨਹੀਂ ਘਰ ਹੈਗਾ ਵੀ ਜਿਹੜਾ ਮੈਂ ਉਹਨੂੰ ਹੀ ਆਖਾਂ ਵੀ ਜਾ ਭੱਜ ਕੇ ਤੇ ਕੁੜੀ ਦਾ ਵੇਖ ਆ, ਹਾਲ ਚਾਲ ਹੀ ਪੁੱਛ ਆ। ਮੇਰਾ ਤਾਂ ਲੱਗਦਾ ਹੁਣ ਫੇਰ ਭਾਵੇਂ ਬੀਪੀ ਵੱਧ ਜੇ, ਜਿੰਨੀ ਹੁਣ ਮੈਨੂੰ ਚਿੰਤਾ ਲੱਗ ਗਈ ਆ। ਇੱਕ ਤੇ ਇਹਦੀ ਮੈਂ ਆਵਾਜ਼ ਕੀ ਸੁਣ ਲੈਂਦੀ ਆ, ਮੇਰੇ ਤੇ ਜਾਨ ਤੇ ਬਣ ਜਾਂਦੀਆਂ। ਚੱਲ ਕੋਈ ਨਹੀਂ, ਵੇਹਨੀ ਆ ਹੁਣ। ਇਹਦਾ ਕਦੀ ਨਹੀਂ ਹੱਸ ਕੇ ਫੋਨ ਆਇਆ, ਉਹ ਜਦੋਂ ਕਰਦੀ ਆ ਬਸ ਇੱਦਾਂ ਦੁਖੀ ਹੁੰਦੀ ਆ। ਜੇ ਮੈਂ ਪੁੱਛਦੀ ਵੀ ਆ ਤੇ ਤਾਂ ਵੀ ਮੈਨੂੰ ਕੁਛ ਨਹੀਂ ਦੱਸਦੀ। ਰੱਬਾ ਸੁੱਖ ਹੋਵੇ, ਸਹੀ ਸਲਾਮਤ ਹੋਵੇ ਮੇਰੀ ਧੀ।
ਚੰਗਾ ਹੋਇਆ ਮੈਂ ਮੰਮੀ ਨੂੰ ਕੋਈ ਦੱਸਿਆ ਨਹੀਂ ਆ। ਮੰਮੀ ਦਾ ਤੇ ਬੀਪੀ ਪਹਿਲਾਂ ਹੀ ਵਧਿਆ ਪਿਆ ਵਾ। ਜੇ ਮੈਂ ਹੋਰ ਦੱਸ ਦਿੰਦੀ ਤੇ ਮੰਮੀ ਨੇ ਤੇ ਟੈਨਸ਼ਨ ਨਾਲ ਹੋਰ ਬਿਮਾਰ ਹੋ ਜਾਣਾ ਸੀ। ਇੱਥੇ ਤੇ ਇਹੋ ਹਾਲ ਰਹਿਣਾ ਵਾ। ਇੱਕ ਤੇ ਮੇਰੀ ਮਾਂ ਹੀ ਜਿਹੜੇ ਮੇਰਾ ਦੁੱਖ ਸੁੱਖ ਸੁਣਦੀ ਆ। ਜੇ ਉਹਨੂੰ ਕੁਝ ਹੋ ਗਿਆ ਤੇ ਮੇਰਾ ਕੌਣ ਸਹਾਰਾ ਹੋਊਗਾ? ਚੰਗਾ ਹੋਇਆ ਨਹੀਂ ਦੱਸਿਆ।
ਸੋਨੀਆ, ਆਹ ਲੈ ਫੜ ਦਵਾਈ। ਮੈਂ ਡਾਕਟਰ ਨੂੰ ਦੱਸ ਕੇ ਨਾ ਤੇਰੇ ਵੱਲੋਂ ਫਿਰ ਸਾਰਾ ਬੁਖਾਰ ਹੋਇਆ ਵਾ, ਸਿਰ ਸੁਰ ਦਰਦ ਕਰਨ ਡਿਆ ਜ਼ਿਆਦਾ, ਤੇ ਖੁਰਾਕਾਂ ਬਣਵਾ ਲਿਆਂਦੀਆਂ ਵਾ। ਆਹ ਲੈ ਫੜ ਤੇ ਖਾ ਲਾ ਹੁਣ।
ਰਹਿਣ ਦੇਣੀ ਸੀ ਦਵਾਈ, ਇਹਦੀ ਕੀ ਲੋੜ ਸੀ? ਨਾਲੇ ਦਵਾਈ ਲੈਣ ਗਏ ਸੀ, ਮੰਮੀ ਨੂੰ ਪੁੱਛ ਲੈਣਾ ਸੀ, ਇਜਾਜ਼ਤ ਲੈ ਕੇ ਲੈ ਆਉਂਦੇ ਮੰਮੀ ਦੀ।
ਚੱਲ ਜਾ, ਸੌਰੀ, ਮੇਰੇ ਕੋਲ ਗੁੱਸੇ ਨਾਲ ਮਤਲਬ ਹੋ ਗਿਆ। ਤੂੰ ਵੀ ਤਾਂ ਬੋਲਣੋਂ ਨਹੀਂ ਹਟਦੀ, ਤੂੰ ਵੀ ਮੰਮੀ ਗਾੜੀ ਬੋਲੀ ਜਾਂਦੀ। ਮੈਂ ਤੈਨੂੰ ਕਹਿਣਾ ਵੀ ਚੁੱਪ ਕਰ ਜਾ, ਇੱਕ ਹੀ ਚੁੱਪ ਕਰ ਜੇ ਤਾਂ ਲੜਾਈ ਟਲ ਜਾਂਦੀ ਆ। ਨਾਲੇ ਮੰਮੀ ਤੈਨੂੰ ਪਤਾ ਤਾਂ ਹੈਗਾ ਵੀ ਮੰਮੀ ਹੁਣ ਬਜ਼ੁਰਗ ਵਾ, ਤੇ ਚਲੋ ਬਜ਼ੁਰਗਾਂ ਦਾ ਕਹਿਣਾ ਮੰਨ ਹੀ ਲੈਣਾ ਚਾਹੀਦਾ ਕਿ ਨਹੀਂ ਮੰਨਣਾ ਚਾਹੀਦਾ? ਤੇ ਤੂੰ ਵੀ ਕਰਨ ਡਈ ਥੋੜਾ ਜ਼ਿਆਦਾ ਰਿਐਕਟ ਕਰੀ ਜਾਂਦੀ ਤੇ ਫਿਰ ਉਹ ਮੈਨੂੰ ਗੁੱਸਾ ਆ ਗਿਆ। ਚੱਲ ਸੌਰੀ ਹੈਂ। ਤੇ
ਆਹੋ, ਤੁਹਾਨੂੰ ਹਰ ਵਾਰੀ ਮੈਂ ਹੀ ਲੱਗਦੀ ਆ ਗਲਤ। ਤੁਸੀਂ ਮੰਮੀ ਨੂੰ ਕਦੀ ਨਹੀਂ ਸਮਝਾਇਆ ਵੀ ਜਿੰਨਾ ਹੱਕ ਦੋਵਾਂ ਦਾ ਹੀ ਆ ਘਰ ਦੇ ਵਿੱਚ ਇੱਕੋ ਜਿਹਾ, ਪਰ ਹਮੇਸ਼ਾ ਮੈਂ ਹੀ ਗਲਤ ਵਾਂ, ਬੇਗਾਨੀ ਜਿਹੀ ਹੋਈ ਆ।
ਯਾਰ ਮੰਮੀ ਬਜ਼ੁਰਗ ਵਾ, ਤੈਨੂੰ ਪਤਾ, ਬੇਸ਼ੱਕ ਉਹ ਉੱਤੋਂ ਉੱਤੋਂ ਤੈਨੂੰ ਬੋਲ ਦਿੰਦੇ ਆ, ਤੇ ਉਹ ਦਿਲੋਂ ਥੋੜੀ ਤੇਰੇ ਵਾਸਤੇ ਮਾੜੇ ਆ। ਜੇ ਉਹ ਕਹਿੰਦੇ ਆ ਤਾਂ ਸਾਡੇ ਫਾਇਦੇ ਵਾਸਤੇ ਕਹਿੰਦੇ ਕੋਈ ਗੱਲ ਵੀ, ਤੇ ਤੂੰ ਗੁੱਸਾ ਕਰ ਲੈਂਦੀ ਆ। ਤੇ ਚੱਲ ਬਾਕੀ ਗੱਲਾਂ ਛੱਡ, ਆ ਲੈ ਫੜ, ਹੁਣ ਮੈਂ ਦਵਾਈ ਲਿਆਂਦੀ ਆ ਤੇ ਖਾ ਲਾ, ਬੁਖਾਰ ਠੀਕ ਹੋ ਜਾਊਗਾ। ਠੀਕ ਆ, ਆ ਜਾ ਬਾਹਰ, ਨਾਲੇ ਆਪ ਖਾ ਰੋਟੀ ਤੇ ਨਾਲੇ ਮੰਮੀ ਨੂੰ ਦੇ। ਆ ਜਾ, ਰੋਟੀ ਖਾ ਕੇ ਫੇਰ ਦਵਾਈ ਖਾਈਂ। ਚੱਲ ਆ ਜਾਓ ਬਾਹਰ, ਠੀਕ ਆ।
ਭੈਣ ਜੀ, ਘਰੇ ਹੀ ਆ?
ਆ ਜਾ ਮਨਜੀਤ, ਲੰਘ ਆ, ਘਰ ਹੀ ਆ।
ਹੋਰ ਕੀ ਬਣਦਾ?
ਆ ਜਾ, ਵੇਖ ਲੈ ਬਣਨਾ ਕੀ ਆ, ਵਿਹਲੇ ਬੈਠੇ ਆ।
ਵਿਹਲੇ ਹੀ ਬਹਿਣਾ, ਕੀ ਕਰਨਾ। ਹੋਰ ਸੁਣਾ?
ਹਾਂ, ਠੀਕ ਠਾਕ, ਤੂੰ ਸੁਣਾ ਆਪਣੀ।
ਆਪਣਾ ਵੀ ਠੀਕ ਆ।
ਤੂੰ ਕੀ ਕਰਦੀ ਆਈ ਆ?
ਕੱਖ ਨਹੀਂ, ਕਰਨਾ ਕੀ ਓ, ਕੰਮ ਧੰਦਾ ਹੀ। ਭੈਣ ਜੀ, ਕੱਲ ਕੀ ਹੋਣ ਡਿਆ ਸੀ? ਬੜਾ ਰੌਲਾ ਪੈਣ ਡਿਆ ਸੀ। ਸੱਚੀ ਪੁੱਛੇ ਤੇ ਮੈਂ ਆਈ ਤੇ ਮੈਂ ਤੇ ਬੂਹੇ ਚੋਂ ਹੀ ਮੁੜ ਗਈ। ਮੈਂ ਕਿਹਾ ਬੜੇ ਡੇ ਲੜਨ, ਤੇ ਮੈਂ ਤੇ ਗਾਂਹ ਹੀ ਨਾ ਆਈ। ਮੈਂ ਆਖਿਆ ਵੀ ਗਾਂਹ ਮੈਂ ਗਈ ਤੇ ਸੌ ਆਪਣੇ ਘਰਾਂ ਦੇ ਨਾਲ ਪੜਦੇ ਹੁੰਦੇ ਆ, ਤੇ ਚੱਲ ਕੀ ਜਾਣਾ, ਤੇ ਮੈਂ ਇੱਥੋਂ ਹੀ ਦੱਬੇ ਦੱਬੇ ਪੈਰ ਤੇ ਪਿਛਾਂਹ ਮੁੜ ਗਈ। ਫਿਰ ਚੰਗੇ ਨਹੀਂ ਲੱਗੀਦਾ, ਹਾਰ ਕੇ ਫਿਰ ਮੈਂ ਮੁੜ ਗਈ। ਫਿਰ ਹੁਣ ਅੱਜ ਮੈਂ ਟਾਈਮ ਕੱਢ ਕੇ ਆਈ ਆ।
ਤੈਨੂੰ ਪਤਾ ਤਾਂ ਹੈਗਾ, ਬਿਨਾਂ ਗੱਲ ਤੋਂ ਮਹਾਰਾਣੀ ਜਿਹੜੀ ਆ ਕਲੇਸ਼ ਪਾ ਛੱਡਦੀ ਆ। ਕੁੜੀ ਮੇਰੀ ਆਈ ਸੀ, ਉਹਨੂੰ ਵੇਖਦੇ ਇਹਨੂੰ ਸਾੜਾ ਪੈ ਗਿਆ। ਰੋਟੀ ਪਾਣੀ ਪਕਾਉਣਾ ਪਿਆ, ਚਾਹ ਪਾਣੀ ਬਣਾਉਣਾ ਪੈ ਗਿਆ। ਆਂਹਦੀ ਮੈਂ ਤੇ ਬਿਮਾਰ ਬੜੀ ਹੋ ਗਈ ਆ, ਮੇਰਾ ਬੀਪੀ ਘਟ ਗਿਆ, ਮੇਰਾ ਸਿਰ ਪੀੜ ਹੁੰਦਾ। ਇਹਨੇ ਤੇ ਪਾ ਕਲੇਸ਼ ਦਿੱਤਾ ਘਰ। ਜਦੋਂ ਮੇਰੀ ਕੁੜੀ ਆਉਂਦੀ ਆ ਨਾ, ਇਹਦਾ ਇਹੀ ਹਾਲ ਰਹਿੰਦਾ। ਇਹਨੇ ਕਦੀ ਨਹੀਂ ਹੱਸ ਕੇ ਉਹਨੂੰ ਕਦੇ ਬੁਲਾਇਆ, ਨਾ ਉਹਨੂੰ ਕੋਈ ਚਾਹ ਪਾਣੀ ਹੱਸ ਕੇ ਦਿੱਤੀ। ਜਦੋਂ ਆਉਣਾ ਬਸ ਕਲੇਸ਼ ਪਾ ਕੇ ਬਹਿ ਜਾਣਾ। ਕਰਨਾ ਵੀ ਸਾਰਾ ਤੇ ਪਰ ਕਲੇਸ਼ ਜ਼ਰੂਰ ਪਾਉਣਾ। ਜੇ ਆ ਇੰਨੇ ਚਿਰ ਪਿੱਛੋਂ ਆ ਹੀ ਗਈ, ਪਕੌੜੇ ਕੱਢ ਲਏ, ਰੋਟੀ ਬਣਾ ਲਈ, ਮਿਹਣੇ ਡਹਿ ਪਈ ਮੈਨੂੰ ਮਾਰਨ। ਆਂਦੀ ਜਦੋਂ ਮੇਰੇ ਪਿਛਲੇ ਆਉਂਦੇ ਆ, ਇਹਦੇ ਇਹਨਾਂ ਦਾ ਹੱਥ ਟੈਟ ਹੋ ਜਾਂਦਾ ਆ, ਇਹਨਾਂ ਕੋਲ ਕੁਛ ਹੁੰਦਾ ਨੀ ਗਾ। ਮੇਰੇ ਕੋਲ ਸੂਟ ਮੰਗਿਆ, ਮੈਂ ਸੂਟ ਨਹੀਂ ਲੈ ਕੇ ਦਿੱਤਾ। ਸੂਟ ਸੂਟ ਕਰਨ ਡਈ ਸੀ, ਹਜੇ 2 ਮਹੀਨੇ ਨਹੀਂ ਹੋਏ ਸੂਟ ਸਵਾ ਕੇ ਦਿੱਤੇ ਨੂੰ, ਫੇਰ ਸੂਟ ਦੀ ਸਰਗਾਏ ਨੂੰ ਚੜ ਗਿਆ। ਕੁੜੀ ਮੇਰੀ ਆਈ ਤੇ ਰੋਟੀ ਵੀ ਨਾ ਖਾ ਕੇ ਗਈ, ਰੋਟੀ ਤੋਂ ਬਗੈਰ ਹੀ ਚਲੀ ਗਈ। ਜੇ ਮੈਂ ਕੁੜੀ ਆਪਣੀ ਨੂੰ ਸੂਟ ਦੇ ਹੀ ਦਿੱਤਾ, ਇਹਨੇ ਤੇ 20 ਵਾਰੀ ਮੈਨੂੰ ਮਿਹਣੇ ਮਾਰਤੇ, ਮੇਰੇ ਲਈ ਸੂਟ ਹੈ ਨਹੀਂ, ਮੇਰੇ ਲਈ ਸੂਟ ਹੈ ਨਹੀਂ, ਮੇਰੇ ਲਈ ਫਲਾਣ ਚੀਜ਼ ਹੈ ਨਹੀਂ। ਤੇ ਕੁੜੀ ਆਪਣੀ ਨੂੰ ਕਿੱਡੀ ਛੇਤੀ ਸੂਟ ਦੇ ਤੇ ਨਾਲੇ ਪੈਸੇ ਦੇ ਤੇ। ਤੇ ਮੈਂ ਕਿਹਾ ਵੀ ਚੱਲ ਇਹ ਚਿਰ ਪਿੱਛੋਂ ਆਈ ਵਿਚਾਰੀ ਤੇ ਚੱਲ ਮੈਂ ਉਹਨੂੰ ਦੇ ਦਿੰਦੀ ਆ। ਤੇ ਬਸ ਇਹ ਹੀ ਆਪਣੇ ਪਿਛਲਿਆਂ ਦਾ, ਮੇਰਾ ਭਰਾ ਆਇਆ, ਫਲਾਣ ਨਹੀਂ ਦਿੱਤਾ, ਢੀਂਗ ਨਹੀਂ ਦਿੱਤਾ। ਮੈਂ ਕਿਹਾ ਵੀ ਚੱਲ ਸਾਰੇ ਜਾਣੇ ਆਣਗੇ ਤੇ ਫਿਰ ਆਪਾਂ ਵੀ ਕਰ ਲਵਾਂਗੇ, ਪਕੌੜੇ ਵੀ ਕੱਢ ਲਵਾਂਗੇ, ਮਠਿਆਈ ਵੀ ਲੈ ਆਵਾਂਗੇ।
ਆਹ।
ਪਰ ਇਹ ਆਂਦੀ, ਹਾਂ ਹਾਂ, ਤੂੰ ਹੋਵੇਂ ਕੌਣ, ਮੇਰੇ ਭਰਾ ਆਏ ਤੇ ਕਿਉਂ ਨਹੀਂ ਚੀਜ਼ ਲਿਆ ਕੇ ਗੱਲ ਦਾ ਸਿਆਪਾ, ਮੂੰਹ ਬਣਾ ਕੇ ਤੇ ਹੁਣ ਅੰਦਰ ਲੰਮੀ ਪਈ ਆ। ਜੇ ਮੁੰਡੇ ਨੇ ਆਖੇ ਉੱਠ ਕੇ ਚਾਹ ਬਣਾ ਦੇ ਤੇ ਤਾਂ ਨਹੀਂ ਇਹਨੇ ਉੱਠੀ, ਮੈਨੂੰ ਦਵਾਈ ਲਿਆ ਕੇ ਦੋ ਪਹਿਲੋਂ, ਫੇਰ ਮੈਂ ਚਾਹ ਬਣਾਉਂਗੀ। ਮੈਂ ਕਿਹਾ ਤਕਾਲਾਂ ਦਾ ਵੇਲਾ ਹੋਇਆ, ਚਾਹ ਬਣਾ ਦੇ ਮੈਨੂੰ, ਫੇਰ ਦਵਾਈ ਲੈ ਆਵੀਂ। ਆਂਦੀ ਨਹੀਂ, ਪਹਿਲਾਂ ਮੈਂ ਦਵਾਈ ਲਿਆਉਣੀ ਤੇ ਫੇਰ ਮੈਂ ਚਾਹ ਬਣਾ ਕੇ ਦੇਣੀ ਆ। ਤੇ ਜ਼ੁਬਾਨ ਇਹਦੀ ਤੇ ਕਦੇ ਚੱਲਦੀ ਆ ਤੇ ਕਦੇ ਕੈਂਚੀ ਵਾਂਗੂ। ਘਰ ਪੱਤੇ ਲਿਆ ਕੇ ਰੱਖੇ ਆ। ਆਂਦੀ ਆਹ ਨਹੀਂ ਖਾਣੀ, ਮੈਨੂੰ ਦੂਜੀ ਦੁਕਾਨ ਤੋਂ ਲਿਆ ਕੇ ਦੋ। ਦੱਸ ਰੋਜ਼ ਰੋਜ਼ ਦਵਾਈ ਦੇ ਲਿਆਂਦੇ ਆ, ਸਰਦਾ ਕਿਤੇ? ਤੇ ਆਂਦੀ ਵੀ ਇਹ ਵੀ ਮੈਂ ਦਵਾਈ ਲੈਣ ਜਾਵਾਂ ਤੇ ਨਾਲੇ ਮੈਂ ਬਾਹਰੋਂ ਕੋਈ ਖਾ ਕੇ ਆਵਾਂ ਤੇ ਫਿਰ ਤੁਰ ਕੇ ਆਵਾਂ।
ਇਹ ਦੱਸ ਭੈਣ ਜੀ, ਧੀਆਂ ਕਿਹੜੀਆਂ ਰੋਜ਼ ਰੋਜ਼ ਤੁਰੀਆਂ, ਜੇ ਵਿਚਾਰੀ ਆ ਹੀ ਗਈ ਤੇ ਦੱਸ ਇਹਨੂੰ ਕਾਹਦੀ ਤਕਲੀਫ ਸੀ ਉਹਦੇ ਤੋਂ?
ਤਕਲੀਫ ਤੇ ਇਹਨੂੰ ਇਹੀ ਆ ਵੀ ਕੁੜੀ ਆਇਆ, ਰੋਟੀ ਪਾਣੀ ਪਕਾਉਣਾ ਪੈਣਾ, ਚਾਹ ਪਾਣੀ ਉਹਨੂੰ ਦੇਣਾ ਪੈਣਾ ਆ, ਬਸ ਹੋਰ ਕੋਈ ਤਕਲੀਫ ਨਹੀਂ ਇਹਨੂੰ।
ਲੈ ਭੈਣ ਜੀ, ਅਸੀਂ ਵੀ ਤਾਂ ਤੇਰੇ ਹੁੰਦਿਆਂ ਕੰਮ ਕਰਦੇ ਹੀ ਆ। ਸੁੱਖ ਨਾਲ ਤਾਂ ਤੈਨੂੰ ਪਤਾ ਵੀ ਸਾਡਾ ਟੱਬਰ ਕਿੱਡਾ ਵਾ, ਸਾਡੇ ਵੀ ਪ੍ਰਾਹੁਣੇ ਆਉਂਦੇ ਆ ਤੇ ਅਸੀਂ ਵੀ ਤੇ ਕੰਮ ਕਰਦੇ ਹੀ ਆ। ਤੁਹਾਡੇ ਘਰ ਜੀ ਕਿੰਨੇ? ਚਾਰ ਤੇ ਜੀ ਆ। ਇਹ ਵੀ ਓਦਾਂ ਤੁਹਾਡੀ ਵਹੁਟੀ ਜਿਹੜੀ ਆ ਨਾ, ਠੰਡੇ ਦੁੱਧ ਫੂਕਾਂ ਮਾਰਦੀ ਆ।
ਹਾਏ, ਵੇਖਾਂ ਭਲਾ ਕੀ ਕਰਨ ਡਈਆਂ, ਇਹਨਾਂ ਤੇ ਬੜੇ ਮੂੰਹ ਨਾਲ ਮੂੰਹ ਜੋੜੇ, ਕੋਈ ਗੱਲ ਹੋਈ ਹੈ ਜਾਪਦੀ। ਭੈਣ ਜੀ, ਘਰੇ ਹੀ ਹੋ?
ਆਹੋ, ਘਰ ਹੀ, ਆ ਜਾ ਪਿਆਰੀਏ, ਲੰਘਿਆ।
ਸੁਣਾ ਭੈਣ ਜੀ।
ਹਾਂ, ਠੀਕ ਠਾਕ ਆ, ਬਹਿ ਜਾ ਪਿਆਰੀਏ। ਹੋਰ ਸੁਣਾ ਤੂੰ?
ਹਾਂ, ਠੀਕ ਠਾਕ ਆ। ਮੈਂ ਤਾਂ ਗਾਂਹ ਲੰਘੀ, ਮੈਂ ਵੇਖਾਂ, ਮੈਂ ਬੈਠੀਆਂ ਵਾਂ ਚੁੱਪ ਕਰਕੇ, ਗਾਂਹ ਉਹ ਗੱਲਾਂ ਕਰਨ ਡਈਆਂ, ਕਿਹੜੀ ਗੱਲ ਹੋਈ ਆ?
ਨਹੀਂ, ਗੱਲਾਂ ਕਿਹੜੀਆਂ ਕਰਨੀਆਂ ਪਿਆਰੀਏ, ਘਰ ਘਰ ਦੀ ਕਹਾਣੀ ਆ, ਸਾਰਿਆਂ ਨੂੰ ਪਤਾ ਜੋ ਘਰਾਂ ਵਿੱਚ ਗੱਲਾਂ ਹੁੰਦੀਆਂ ਆ। ਹੋਰ ਅਸੀਂ ਕਿਹੜੀਆਂ ਗੱਲਾਂ ਕਰਨੀਆਂ ਆ? ਘਰੋਂ ਗੱਲ ਤੇ ਕੁਛ ਵੀ ਨਹੀਂ ਹੋਈ। ਕੁੜੀ ਮੇਰੀ ਆਈ ਸੀ, ਨਿੱਕੀ ਜਿਹੀ ਗੱਲ ਤੋਂ ਕਲੇਸ਼ ਪਾ ਕੇ ਬਹਿ ਗਈ ਆ।
ਹਾਏ ਭੈਣੇ, ਧੀਆਂ ਨੇ ਘਰੇ ਹੀ ਆਉਣਾ ਵਾ ਪੇਕਿਆਂ ਦੇ, ਕਿਹਦੇ ਘਰ ਜਾਣਾ ਉਹਨਾਂ ਨੇ? ਪੇਕਿਆਂ ਘਰ ਹੀ ਆਉਣਾ। ਤੂੰ ਉਹਦੀ ਹੁਣੇ ਜ਼ਬਾਨ ਦੇ ਉੱਤੇ ਕੰਟਰੋਲ ਕਰ। ਏਦਾਂ ਤੇ ਹੱਥੋਂ ਤੇਰੇ ਨਿਕਲ ਜਾਣਾ ਟਾਈਮ।
ਨਹੀਂ ਭੈਣਾ, ਮੈਂ ਹੱਥੋਂ ਨਹੀਂ ਨਿਕਲਣ ਦਿੰਦੀ, ਇਹੋ ਜਿਹੀ ਗੱਲ ਨਹੀਂ। ਮੈਂ ਰੱਖੂੰਗੀ ਹੱਥਾਂ ਦੇ ਵਿੱਚ ਹੀ ਉਹਨੂੰ, ਭਾਵੇਂ ਜਿੰਨੀ ਮਰਜ਼ੀ ਜ਼ਬਾਨ ਚਲਾਉਂਦੀ ਆ, ਰੱਖੂੰਗੀ ਆਪਣੇ ਹੱਥਾਂ ਦੇ ਵਿੱਚ ਹੀ। ਇੰਨੇ ਜੋਗੀ ਮੈਂ ਹੈਗੀ ਆ, ਹੱਥੋਂ ਨਹੀਂ ਨਿਕਲਣ ਦਿੰਦੀ ਉਹਨੂੰ ਮੈਂ।
ਨਹੀਂ ਭੈਣੇ, ਮਾੜੀ ਗੱਲ ਵਾ, ਨੂੰਹਾਂ ਧੀਆਂ ਸਾਰਿਆਂ ਦੇ ਘਰਾਂ 'ਚ ਆਈਆਂ ਵਾ, ਪਰ ਏਦਾਂ ਦੀ ਗੱਲ ਨਹੀਂ ਹੋਈ ਕੋਈ। ਹੁਣ ਕਿੱਥੇ ਆ?
ਹੁਣ ਉਹ ਵੀ ਅੰਦਰ ਪਈ, ਮੂੰਹ ਸਿਰ ਲਵੇਟ ਕੇ ਗਾ।
ਦੱਸ।
ਚੰਗਾ ਭੈਣ ਜੀ, ਵੇਖ ਬੱਦਲ ਕਿੰਨਾ ਚੜ੍ਹ ਕੇ ਆ ਗਿਆ, ਮੇਰੀਆਂ ਤੇ ਪਾਥੀਆਂ ਵੀ ਬਾਹਰ ਪਈਆਂ, ਤੁਸੀਂ ਕਰੋ ਗੱਲਾਂ ਬਾਤਾਂ।
ਕੁੜੇ ਆ ਤੇ ਤੂੰ ਚੇਤਾ ਕਰਾ ਦਿੱਤਾ ਮੈਨੂੰ, ਮੇਰੀਆਂ ਤੇ ਆਪ ਬਾਹਰ ਪਈਆਂ। ਚੱਲ ਭੈਣੇ, ਫੇਰ ਕਿਸੇ ਦਿਨ ਆਵਾਂਗੇ ਤੇ ਫੇਰ ਦੁੱਖ ਸੁੱਖ ਫੋਲ ਲਾਂਗੇ।
ਚਲੋ ਚੰਗਾ ਫਿਰ, ਚਲੋ ਸਾਂਭੋ ਜਾ ਕੇ ਫਿਰ ਆਪਣਾ ਬਾਲਣ।
ਹੁਣ ਹਾਂਜੀ, ਹਾਂ, ਬਸ ਬਸ।
ਆਹੋ, ਭਿੱਜ ਨਾ ਜਾਵੇ ਮੀਂਹ ਦੇ ਵਿੱਚ ਕਿਤੇ।
ਹਾਂਜੀ।
ਕਿਸ ਤਰ੍ਹਾਂ ਭੇਤ ਲੈਣ ਆਉਂਦੀਆਂ ਆ, ਹੈਂ? ਆਪਣੇ ਘਰ ਦੀ ਗੱਲ ਦੱਸਦੀਆਂ ਨਹੀਂ ਆ, ਦੂਜੇ ਦੇ ਘਰ ਦਾ ਭੇਤ ਲੈਣ ਆ ਜਾਂਦੀਆਂ ਕਿਤੇ। ਤੇ ਬੜਾ ਕੱਲ੍ਹ ਇਹਨਾਂ ਦੇ ਘਰ ਇੰਨੀ ਠਾਹ ਠਾਹ ਹੋਣ ਡਈ ਸੀ, ਆਪਣੇ ਘਰ ਦਾ ਨਹੀਂ ਦੱਸਿਆ, ਸਾਡੇ ਘਰ ਵੀ ਇਹ ਕੁਛ ਹੋਣ ਡਿਆ। ਤੇ ਮੇਰੀ ਵੀ ਜ਼ੁਬਾਨ ਔਂਤਰੀ ਤਰ੍ਹਾਂ ਦੀ ਆ, ਕਦੇ ਗੱਲ ਕੀਤੀ ਤੋਂ ਬਗੈਰ ਰਹਿ ਨਹੀਂ ਸਕਦੀ। ਆਪਣਾ ਭੇਤ ਦਿੰਦੀਆਂ, ਦੂਜੇ ਦਾ ਭੇਤ ਲੈ ਕੇ ਗਾਂਹ ਜਾਂਦੀਆਂ ਕਿਤੇ।
ਮੰਮੀ, ਰੋਟੀ।
ਨਹੀਂ, ਮੈਂ ਨਹੀਂ ਖਾਣੀ, ਲੈ ਜਾ ਰੋਟੀ। ਬਥੇਰੀਆਂ ਮੈਂ ਪਕਾ ਲੈਣੀ ਆ ਤੇ ਬਥੇਰੀਆਂ ਮੈਂ ਖਾ ਲੈਣੀ ਆ ਰੋਟੀਆਂ। ਮੈਂ ਤੇਰੇ ਹੱਥੋਂ ਨਹੀਂ ਰੋਟੀ ਖਾਣੀ, ਜਾ ਚਲੀ ਜਾ ਲੈ ਕੇ ਰੋਟੀ।
ਖਾ ਲਓ ਮੰਮੀ ਰੋਟੀ, ਹੁਣ ਲਿਆਂਦੀ ਮੈਂ।
ਨਹੀਂ, ਮੈਂ ਨਹੀਂ ਖਾਣੀ, ਲੈ ਜਾ ਰੋਟੀ ਤੂੰ।
ਕੀ ਹੋਇਆ, ਕਿਉਂ ਰੌਲਾ ਪਾਇਆ ਵਾ?
ਰੋਟੀ ਕਹਿਣੀ ਮੈਂ ਲੈ ਕੇ ਆਈ ਤੇ ਮੰਮੀ ਕਹਿੰਦੇ ਮੈਂ ਰੋਟੀ ਨਹੀਂ ਖਾਣੀ।
ਮੰਮੀ, ਜੇ ਉਹ ਲੈ ਆਈ ਆ ਰੋਟੀ ਤਾਂ ਹੁਣ ਖਾ ਲਾ, ਐਵੇਂ ਨਿੱਕੀ ਨਿੱਕੀਆਂ ਗੱਲਾਂ ਨੂੰ ਵਧਾਵਾ ਨਹੀਂ ਦੇਈਦਾ ਹੋਈਦਾ।
ਨਹੀਂ, ਮੈਂ ਨਹੀਂ ਰੋਟੀ।
ਫੜ ਖਾ ਰੋਟੀ।
ਲੈ ਜਾ ਰੋਟੀ, ਮੈਂ ਨਹੀਂ ਖਾਣੀ। ਮੈਨੂੰ ਜਾਚ ਆ ਪਕਾਉਂਦੀ, ਆਪੇ ਪਕਾ ਕੇ ਤੇ ਮੈਂ ਖਾ ਲੂੰਗੀ। ਮੈਂ ਨਹੀਂ ਰੋਟੀ ਖਾਣੀ, ਕੁੜੀ ਮੇਰੀ ਭੁੱਖੀ ਚਲੀ ਗਈ ਤੇ ਮੈਂ ਰੋਟੀਆਂ ਸੁੱਝਦੀਆਂ। ਜਾ ਲੈ ਜਾ ਰੋਟੀ।
ਮੰਮੀ, ਆਪਾਂ ਪਕੌੜੇ ਕੱਢ ਕੇ ਤੇ ਖਵਾਏ ਆ ਨਾ, ਹੁਣ ਉਹਨਾਂ ਰੋਟੀ ਨਹੀਂ ਖਾਧੀ ਤੇ ਸਾਡਾ ਕੀ ਕਸੂਰ ਆ ਜਾਂ ਇਹਦਾ ਕੀ ਕਸੂਰ ਵਾ? ਚੱਲ ਦੇ ਰੋਟੀ ਹਨਾ ਖਾਵੇ।
ਆ ਲਓ ਮੰਮੀ, ਰੋਟੀ ਖਾ ਲਓ।
ਖਾ ਲਾ ਮੰਮੀ ਰੋਟੀ ਹੁਣ।
ਨਹੀਂ, ਮੈਂ ਨਹੀਂ ਖਾਣੀ।
ਸੋਨੀਆ, ਬਹੁਤੀ ਗੱਲ ਆ ਨਾ, ਤੂੰ ਮੰਮੀ ਕੋ ਮਾਫੀ ਮੰਗ ਲਾ, ਮੰਮੀ ਦਾ ਗੁੱਸਾ ਠੰਡਾ ਹੋ ਜਾਊਗਾ।
ਪਰ ਮੇਰੀ ਗਲਤੀ ਕੀ ਆ? ਮੈਂ ਤੇ ਬਿਮਾਰ ਸੀ, ਮੈਂ ਤੇ ਬਿਮਾਰ 'ਚ ਵੀ ਕੰਮ ਕੀਤਾ ਸਾਰਾ, ਬਸ ਦਵਾਈ ਲਾਉਣ ਨੂੰ ਤੁਹਾਨੂੰ ਕਿਹਾ ਨਾ।
ਬੋਲਣਾ ਬਹੁਤਾ ਯਾਰ, ਮੈਂ ਤੈਨੂੰ ਕਿਹਾ ਵਾ ਨਾ, ਮੰਮੀ ਕੋ ਮਾਫੀ ਮੰਗ ਲਾ, ਸਾਰੀ ਗੱਲ ਦਾ ਰਹਿਣ ਰਹਿ ਜਾਊਗਾ। ਮੰਗ ਲਾ ਮਾਫੀ, ਮੰਗ ਲਾ ਯਾਰ।
ਮੈਨੂੰ ਮਾਫ ਕਰ ਦਿਓ।
ਚੱਲ ਫੜਾ ਰੋਟੀ ਹੁਣ, ਖਾ ਲਾ ਮੰਮੀ ਰੋਟੀ ਹੁਣ।
ਚੱਲ ਤੇਰੇ ਆਖੇ ਫਿਰ ਮੈਂ ਖਾ ਲੈਣੀ ਆ ਰੋਟੀ, ਉਹ ਤਰ੍ਹਾਂ ਮੈਂ ਖਾਣੀ ਨਹੀਂ ਸੀਗੀ।